ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚਲਾਈ ਆ ਜੀ ਮੋਟਰ ਮੱਕੀ ਨੂੰ, ਆਪਣੀ ਬੰਦ ਕਰੀ ਹੋਈ ਸੀ, ਦੋ ਦਿਨ ਹੋ ਗਏ, ਤੇ ਹੁਣ ਹੋਣ ਲੱਗ ਗਈ ਤੇ ਹੇਠੋਂ ਚਿੱਟੀ ਜੀ, ਤੇ ਇਸੇ ਕਰਕੇ ਆਪਾਂ ਹੁਣ ਦੁਬਾਰਾ ਚਲਾਈ ਆ। ਦੋ ਕੁ ਪਾਣੀ ਹੋਰ ਆਉਣਗੇ ਮੱਕੀ ਨੂੰ। ਬਾਨਵੇਂ ਜ਼ੀਰੋ ਅੱਠ ਆ ਇਹ, ਥੋੜਾ ਜਿਹਾ ਲੰਬਾ ਟਾਈਮ ਖੜਦੀ ਆ, ਇੱਕ ਸੌ ਤੀਹ ਕੁ ਦਿਨ ਲੈ ਜਾਂਦੀ ਆ, ਪੈਂਤੀ, ਤੇ ਪੱਕਣ ਲੱਗ ਗਈ ਊਂ ਵੀ ਵੈਸੇ ਵੀ। ਇਹ ਦੇਖੋ ਛੱਲੀ, ਤੇ ਦੂਈ ਮੋਟਰ ਤੇ ਵੀ ਦੇਖਦੇ ਆ, ਜੇ ਉਧਰ ਵੀ ਭਰਨੇ ਵਾਲੀ ਹੋਈ ਚਲਾਉਂਦੇ ਆ ਉਧਰ ਵੀ ਜਾ ਕੇ ਮੋਟਰ। ਇੱਧਰਲੇ ਬਟਨ ਨੂੰ ਕਰਤਾ ਆਪਾਂ। ਬਾਕੀ ਵੋਟ ਵੀ ਪਾਉਣੀ ਆ ਅੱਜ, ਵੋਟਾਂ ਪੈ ਰਹੀਆਂ ਨੇ। ਬਾਕੀ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਕਿਹਨੂੰ ਪਾਉਣੀ ਆ ਵੋਟ, ਤੇ ਜਾ ਕੇ ਵੋਟਾਂ ਵਾਲਾ ਹੀ ਮਾਹੌਲ ਦਿਖਾਉਨੇ ਆ ਵੀ ਕੀ ਗੱਲਬਾਤ ਆ। ਤੇ ਦੂਈ ਮੋਟਰ ਤੇ ਜਾ ਆਈਏ, ਨਾਲੇ ਪਾਣੀ ਕਰੇ ਆਈਏ। ਤੇ ਆਹ ਦੇਖੋ ਆੜੂ ਦੇ ਬੂਟੇ ਨੂੰ ਕਿੰਨਾ ਆੜੂ ਲੱਗਿਆ ਹੋਇਆ, ਬਹੁਤ ਜ਼ਿਆਦਾ ਆੜੂ ਲੱਗਿਆ ਹੋਇਆ, ਦੇਖੋ ਭਰਿਆ ਪਿਆ। ਹਲੇ ਪੱਕਿਆ ਨਹੀਂ ਹੈਗਾ, ਪੱਕੂਗਾ ਹੌਲੀ ਹੌਲੀ। ਮੰਨ ਲਓ ਜਦੋਂ ਜੀਰੀ ਜੂਰੀ ਲਾਉਣ ਲੱਗਾਂਗੇ ਜਦ ਪੱਕੂਗਾ ਆੜੂ। ਬਹੁਤ ਭਰਿਆ ਪਿਆ।
ਬਹੁਤ ਭਰਿਆ ਪਿਆ ਜੀ।
ਹਾਂ ਦੋਤੀ।
ਹਾਂ ਜੀ, ਆੜੂ ਭਰਿਆ ਪਿਆ ਜੀ, ਫੁੱਲ ਜੀ।
ਆੜੂ ਫੁੱਲ ਭਰਿਆ ਪਿਆ ਨਾ ਇਹ ਪੱਕੂਗਾ ਮੈਨੂੰ ਲੱਗਦਾ, ਜੀਰੀ ਜੂਰੀ ਲਾਵਾਂਗੇ ਜਦ ਪੱਕੂ
ਹਾਂ ਜੀ, ਹਾਂ ਜੀ, ਹਾਂ ਜੀ, ਜੀਰੀ ਲਾਵਾ ਫੇਰ ਪੱਕੂ।
ਚਾ ਫੇਰ ਖਾਵਾਂਗੇ।
ਹਾਂ, ਖਾਵਾਂ ਫੇਰ। ਐ ਲਾਲੇ ਲਾਲੇ।
ਚੱਲ ਚੱਲੀਏ ਹੁਣ ਦੂਈ ਮੋਟਰ ਤੇ ਚੱਲਦੇ ਆਂ।
ਹਾਂ, ਦੂਈ ਵਾਰ ਚੱਲੋ ਜੀ। ਬੋਲ ਹੋਏ।
ਇਹ ਆਪਣਾ ਬੰਦਾ ਪੂਰਾ ਘੈਂਟ ਆ, ਇਹ ਆਪਣੇ ਨਾਲੇ ਰਹਿੰਦਾ ਏ।
ਹਾਂ ਜੀ,
ਬਾਕੀ ਚਲੋ ਚੱਲਦੇ ਆਂ ਦੂਈ ਮੋਟਰ ਤੇ, ਪੀ ਲਈਏ ਪਾਣੀ ਪੂਣੀ, ਗਰਮੀ ਬਹੁਤ ਜ਼ਿਆਦਾ ਏ। ਹੈਂ
ਅਬ ਵੀਹ ਪਾਵੇ ਪਰ ਵਿੱਤਾ ਪਾਣੀ ਕਾਇਆ ਲੈ ਲੋ ਵੱਧ ਵੱਧ।
ਹਾਂ, ਕਹਿੰਦਾ ਰੱਬ ਮੀਂਹ ਪਾਵੇ, ਮਿੱਠਾ ਪਾਣੀ ਵੱਧ ਤੋਂ ਵੱਧ ਚਲਾਇਆ ਕਰੋ, ਐਂ ਕਹਿੰਦਾ ਜੀ ਤੋਤੀ। ਮੌਸਮ ਹੋ ਗਿਆ ਜੀ ਖਰਾਬ, ਮੀਂਹ ਉਤਰਿਆ ਦੇਖੋ। ਗਰਮੀ ਬਹੁਤ ਜ਼ਿਆਦਾ ਤੀ, ਇੰਨਾ ਕੁ ਮੀਂਹ ਪੈ ਜਾਵੇ ਨਾਲੇ ਮੱਕੀਆਂ ਦਾ ਗਰਦਾ ਫਰਦਾ ਜਿਹਾ ਲੈ ਜੂਗਾ। ਦੇਖੋ ਕਿੰਨਾ ਗਿਰ ਰਿਹਾ, ਦੇਖੋ ਆਪਣੇ ਅਮਲੋਹ ਏਰੀਏ 'ਚ ਪੈ ਰਿਹਾ ਮੀਂਹ ਹੁਣ, ਤੇ ਹਵਾ ਵੀ ਚੱਲ ਰਹੀ ਆ ਬਹੁਤ ਤੇਜ਼, ਤੇ ਵਧੀਆ ਮੀਂਹ ਪੈਣਾ ਜ਼ਰੂਰੀ ਤੀ, ਗਰਮੀ ਬਹੁਤ ਜ਼ਿਆਦਾ ਤੀ। ਤੇ ਬਾਕੀ ਦੇਖਦੇ ਆ ਕਿੰਨਾ ਕੁ ਪੈ ਰਿਹਾ, ਵੀ ਕਿੰਨਾ ਕੁ ਪਊਗਾ। ਤੇ ਉਹ ਖੜੀ ਆ ਆਪਣੀ ਮੱਕੀ, ਜੇ ਮੀਂਹ ਜ਼ਿਆਦਾ ਪੈ ਗਿਆ ਫਿਰ ਕਰ ਦਾਂਗੇ ਮੱਕੀ ਦਾ ਪਾਣੀ ਬੰਦ। ਤੇ ਦੇਖੋ ਉਹ ਦੇਖੋ ਦਰਖਤ ਕਿੱਦਾਂ ਹਿੱਲ ਰਹੇ ਨੇ, ਬਹੁਤ ਜ਼ਿਆਦਾ ਹਵਾ ਆਈ ਤੀ ਪਹਿਲਾਂ, ਹੁਣ ਘਟ ਗਈ।
ਤੇ ਧੁੱਪਾਂ 'ਚ ਮੀਂਹ ਪੈ ਰਿਹਾ ਏ। ਹੁਣ ਤਾਂ ਬੱਦਲ ਜਿਹਾ ਨਿੱਖਰ ਚੱਲਿਆ ਮੈਨੂੰ ਲੱਗਦਾ। ਉਹ ਪਰਲੇ ਸਾਈਡ ਪਾਸੇ ਨੂੰ ਹੈਗਾ, ਉਹ ਦੇਖੋ ਮੱਕੀ ਦੇ ਉੱਪਰਲੇ ਪਾਸੇ ਨੂੰ ਬੱਦਲ ਹੈਗਾ ਕਾਫੀ। ਬਾਕੀ ਮੀਂਹ ਦਾ ਛਰਾਟਾ ਹੀ ਲੱਗਦਾ, ਬਾਹਲਾ ਜ਼ਿਆਦਾ ਤਾਂ ਪੈ ਨਹੀਂ ਰਿਹਾ, ਨਾ ਦੱਸਿਆ ਹੋਇਆ ਸੀ। ਦੇਖੋ ਕਿੰਨਾ ਕੁ ਪੈਂਦਾ। ਆ ਰੀਤ, ਮੀਂਹ ਪੈ ਗਿਆ ਹੈ ਨਾ? ਮੀਂਹ ਪੈ ਗਿਆ,
ਹਟ ਗਿਆ।
ਹਟ ਗਿਆ ਹੁਣ।
ਮਿੱਟੀ ਉਡਣ ਤੇ।
ਖੜੀ ਹੈ ਜੀ ਆਪਣੀ ਅਠਾਰਾਂ ਨੜਿਨਵੇਂ ਮੱਕੀ, ਪਾਣੀ ਕਰਨ ਆਏ ਆ ਆਪਾਂ। ਬਾਕੀ ਇਹਦੀ ਬਿਜਾਈ ਹੈਗੀ ਆ ਪੰਦਰਾਂ ਮਾਰਚ ਦੀ। ਬਾਕੀ ਇਹ ਜੂਨ ਦੇ ਲਾਸਟ 'ਚ ਜਾ ਕੇ ਵੱਢੀ ਜਾਊਗੀ ਹਲੇ। ਤੇ ਆਹ ਪਟੇ ਨੂੰ ਕਰਤਾ ਆਪਾਂ ਪਾਣੀ। ਤੇ ਬਾਕੀ ਦੇਖੋ ਮੱਕੀ ਵੀ ਕਿਵੇਂ ਖੜੀ ਆ, ਦੇਖਦੇ ਆ ਚੈੱਕ ਕਰਕੇ ਵੀ ਕਿੰਨਾ ਕੁ ਦਾਣਾ ਦੂਣਾ ਪਿਆ, ਕੀ ਗੱਲਬਾਤ ਆ, ਵੀ ਹਲੇ ਦਾਣਾ ਕੈੜਾ ਹੋਇਆ ਜਾਂ ਹਲੇ ਦੁੱਧ ਆ ਇਹਦੇ ਵਿੱਚ ਦਾਣੇ ਦੇ। ਆ ਦੇਖੋ ਸੁੰਡੀ ਨੇ ਕਿੰਨਾ ਨੁਕਸਾਨ ਕਰਿਆ, ਦਾਣਾ ਖਾਧਾ ਹੋਇਆ ਛੱਲੀ ਦੇ ਉੱਪਰਲੇ ਪਾਸੇ। ਦੁੱਧ ਆ ਹਲੇ ਦਾਣੇ 'ਚ, ਹਲੇ ਕੈੜਾ ਨਹੀਂ ਹੋਇਆ। ਉਹੀ ਨੱਬੇ ਇੱਕ ਦਿਨ ਤੇ ਜਾ ਕੇ ਕੈੜਾ ਹੋਊ, ਨੱਬੇ ਪਚਾਨਵੇਂ ਦਿਨ ਤੇ ਜਾ ਕੇ ਦਾਣਾ ਕੈੜਾ ਹੋਣ ਲੱਗੂਗਾ। ਹੁਣ ਇਹ ਹੋ ਚੱਲੀ ਆਪਣੀ ਉਹੀ ਪਝੱਤਰ ਕੁ ਦਿਨ ਦੇ ਲਵੇ ਹੋ ਚੱਲੀ। ਬਾਕੀ ਸਾਈਡ ਤੇ ਥੋੜ੍ਹੀ ਜਿਹੀ ਹਾਈਟ ਘੱਟ ਆ ਮੱਕੀ ਦੀ, ਤੇ ਵਿੱਚੋਂ ਬਹੁਤ ਜ਼ਿਆਦਾ ਹਾਈਟ ਆ। ਸਾਰਾ ਖੇਤ ਵਧੀਆ ਖੜਾ ਪੂਰਾ। ਮੌਸਮ ਵੀ ਹੋ ਗਿਆ ਦੁਬਾਰਾ ਸਾਫ਼, ਗਰਮੀ ਹੋ ਗਈ, ਥੋੜ੍ਹਾ ਜਿਹਾ ਮੀਂਹ ਪੈ ਕੇ ਹਟਿਆ ਏ, ਬਾਹਲਾ ਜ਼ਿਆਦਾ ਪਿਆ ਨਹੀਂ, ਛਰਾਟਾ ਜਿਹਾ ਹੀ ਤੀ ਮੀਂਹ ਦਾ।
और तब कही उनकी हो गई कोई तो कराई नहीं जमानत।
ਬਾਕੀ ਇੱਧਰ ਵੀ ਮਾਰ ਕੇ ਆਉਣਾ ਗੇੜਾ ਵੀ ਇੱਧਰਲਾ ਖੇਤ ਗਿੱਲਾ ਹੇਠੋਂ ਜਾਂ ਵੀ ਸੁੱਕ ਚੱਲਿਆ। ਆਪਾਂ ਗਿੱਲੀ ਗਿੱਲੀ ਨੂੰ ਇਹ ਪਾਣੀ ਮੋੜੀ ਜਾਂਦੇ ਆ। ਇੱਧਰਲਾ ਖੇਤ ਵੀ ਆਪਣਾ ਵਧੀਆ ਹੋ ਚੱਲਿਆ।
ਇੱਧਰਲਾ ਖੇਤ ਵੀ ਪੂਰਾ ਵਧੀਆ ਖੜਾ ਏ। ਥੋੜਾ ਜਿਹਾ ਪਛੇਤੀ ਮੱਕੀ ਦਾ ਥੋੜਾ ਝਾੜ ਘਟੇ ਜਾਂਦਾ ਏ ਪਛੇਤੀ ਕਰਕੇ। ਅਗੇਤੀ ਫਸਲ ਵਰਗੀ ਰੀਸ ਨਹੀਂ ਹੈਗੀ, ਕੋਈ ਵੀ ਫਸਲ ਲਾ ਲਓ, ਆਲੂ ਹੋਣ, ਜੀਰੀ ਹੋ ਗਈ, ਮੱਕੀ ਹੋ ਗਈ। ਬਾਕੀ ਪਿੰਡ ਵਾਲੀ ਮੱਕੀ ਦਾ ਆਪਣੀ ਵੱਢੀ ਜਾਊਗੀ ਦਸ ਜੂਨ ਦੇ ਲਵੇ ਜਾ ਕੇ। ਤੇ ਆਹ ਖੇਤ ਵੀ ਹਲੇ ਗਿੱਲਾ ਹੀ ਪਿਆ ਹੇਠੋਂ, ਦੇਖੋ ਵਧੀਆ ਖੜਾ ਇਹ ਵੀ ਪਲਾਟ ਸਾਰੇ ਹੀ। ਪਨੀਰੀ ਹੋ ਚੱਲੀ ਆ ਆਪਣੀ ਵਧੀਆ। ਇਹ ਇਹ ਹੋ ਗਈ ਅੱਜ ਛੇ ਸੱਤ ਕੁ ਦਿਨ ਦੀ ਹੋ ਗਈ ਤੇ ਵਧੀਆ ਖੜੀ ਆ। ਬਾਕੀ ਵਿੱਚ ਵਿੱਚ ਕਿਤੇ ਕਿਤੇ ਪੀਲੀ ਹੋਣ ਲੱਗ ਗਈ, ਜਿਵੇਂ ਆਹ ਦੀਂਦੀ ਹੋਊਗੀ ਕਿਤੇ ਕਿਤੇ, ਇਹ ਕੀ ਪਤਾ ਨਹੀਂ ਕੀ ਚੱਕਰ ਆ। ਬਾਕੀ ਇਹ 'ਚ ਪਾਵਾਂਗੇ ਤਿੰਨ ਕੁ ਦਿਨ ਤੱਕ ਸਮਾਨ, ਜਿਹੜੀ ਪੀਲਾ ਪੰਜ ਆਇਆ ਹੋਇਆ ਏ, ਨਾਲੇ ਉਹ ਦੂਰ ਹੋ ਜਾਊਗਾ। ਤੇ ਬਾਕੀ ਪਰਲੀ ਕਿਆਰੀ ਵੀ ਆਪਣੀ ਮਾਰੇ ਹੀ ਤੂਈਆਂ ਆਈਆਂ, ਹਰੇ ਬਾਈ ਮਾਰਦੀ ਆ, ਉਹ ਵੀ ਦਿਖਾਉਂਦੇ ਆ ਉਹ ਵੀ ਤੁਹਾਨੂੰ। ਬਾਕੀ ਅੱਜ ਦਿੱਤਾ ਦੀ ਇਹਨੂੰ ਪਾਣੀ, ਹੁਣ ਕੱਲ੍ਹ ਨੂੰ ਥੋੜ੍ਹਾ ਜਿਹਾ ਰੋਕ ਕੇ ਦੇਵਾਂਗੇ ਪਾਣੀ, ਸ਼ਾਮ ਨੂੰ ਦੇਵਾਂਗੇ ਕੱਲ੍ਹ ਨੂੰ। ਦੇਖੋ ਆ ਵੀ ਮਾਰੇ, ਦੇਖੋ ਤੂਈਆਂ ਸਾਰੀਆਂ ਹੀ ਦੇਖੋ। ਤੇ ਬਾਕੀ ਕੱਲ੍ਹ ਨੂੰ ਬੀਜਾਂਗੇ ਇੱਧਰ। ਇੱਧਰ ਦੋ ਕਿਆਰੀਆਂ ਤਿਆਰ ਕਰੀਆਂ ਪਈਆਂ ਨੇ ਆਪਣੀਆਂ। ਕੱਲ੍ਹ ਨੂੰ ਆ ਇੱਕ ਤਾਂ ਪਹਿਲਾਂ ਆ ਕਿਆਰੀ ਬੀਜਦੇ ਆ ਤੇ ਉਹਦੀ ਫਿਰ ਕੱਲ੍ਹ ਨੂੰ ਪਨੀਰੀ ਭਿਉਂ ਦਾਂਗੇ। ਤੇ ਪਰ ਇਹ ਦੋ ਕਿਆਰੀਆਂ ਦੀ ਹੋਰ ਆ। ਤੇ ਅੱਜ ਪਰਲੀ ਮੋਟਰ ਤੇ ਹੀ ਬੀਜੀ ਆ ਅੱਠ ਕਿੱਲਿਆਂ ਦੀ, ਪੀ ਆਰ ਇੱਕ ਸੌ ਛੱਬੀ ਦੀ ਉਹ। ਤੇ ਪੱਧਰ ਕਿਆਰੀਆਂ ਨੇ ਇਹ ਸਾਰੀਆਂ, ਦੇਖੋ ਬਰੀਕ ਕਰੀ ਪਈ ਆ ਪੂਰੀ।